ਵੇਈਂ ਨਦੀ ਵਿੱਚ ਪ੍ਰਵੇਸ਼ ਦੀ ਸਾਖੀ ਸਭ ਨੇ ਸੁਣੀ ਹੈ। ਸੁਲਤਾਨਪੁਰ ਦਾ ਨਵਾਬ ਦੌਲਤ ਰਾਏ ਉਦਾਸ ਹੋਇਆ। ਗੋਤਾਖੋਰ ਮੰਗਵਾਏ, ਜਾਲ ਸੁੱਟੇ, ਦਰਿਆ ਹੂੰਝ ਦਿੱਤਾ। ਬਾਬਾ ਨਹੀਂ ਮਿਲਦਾ, ਕਿਤੋਂ ਕਲਬੂਤ ਨਾ ਮਿਲੇ। ਗ਼ਮਗੀਨ ਭਾਈ ਭਾਈਏ ਜੈ ਰਾਮ ਦੀ ਬਾਂਹ ਫੜ ਕੇ ਨਵਾਬ ਨੇ ਕਿਹਾ, ਨਾਨਕ ਭਲਾ ਵਜ਼ੀਰ ਸੀ, ਪਰ ਖ਼ੁਦਾ ਅੱਗੇ ਕਿਸ ਦਾ ਜ਼ੋਰ। ਔਰਤ ਮਰਦ ਧਰਵਾਸ ਦੇਣ ਬੇਬੇ ਨਾਨਕੀ ਜੀ ਪਾਸ ਗਏ ਤਾਂ ਬੇਬੇ ਜੀ ਨੇ ਕਿਹਾ, ਹੌਸਲਾ ਰੱਖੋ, ਉਹ ਡੁੱਬ ਨਹੀਂ ਸਕਦਾ। ਜਿਸ ਦੀ ਬਦੌਲਤ ਸਾਰੇ ਸੰਸਾਰ ਨੇ ਤਰਨਾ ਹੈ, ਉਹ ਹਰਗਿਜ਼ ਨਹੀਂ ਡੁੱਬਿਆ, ਧੀਰਜ ਤੋਂ ਕੰਮ ਲਓ। ਬਸਤਰਾਂ ਨਜ਼ਦੀਕ ਨਵੀਂ ਪਾਈ ਨੀਵੀਂ ਪਾਈ ਬੈਠੇ ਭਾਈ ਮਰਦਾਨਾ ਜੀ ਨੂੰ ਨਗਰ ਵਾਸੀਆਂ ਨੇ ਕਿਹਾ, ਸਬਰ ਕਰੋ ਭਾਈ, ਘਰ ਚੱਲੋ। ਭਾਈ ਜੀ ਬੋਲੇ, ਬਾਬੇ ਕਿਹਾ ਇੱਥੇ ਬੈਠ, ਮੈਂ ਆਇਆ। ਕਿਉਂ ਜਾਵਾਂ ਮੈਂ ਇੱਥੋਂ? ਬਸਤਰਾਂ ਪਾਸ ਬੈਠਾ ਬਿਠਾ ਕੇ ਗਏ ਹਨ, ਖੁਦ ਆਉਣਗੇ, ਤੁਸੀਂ ਚੱਲੋ। ਤਿੰਨ ਦਿਨ ਬਾਬਾ ਜੀ ਦੇ ਵਾਪਸ ਆਉਣ ਤੱਕ ਉਹ ਵੇਈਂ ਨਦੀ ਦੇ ਕਿਨਾਰੇ ਭਰੋਸੇ ਨਾਲ ਬੈਠੇ ਰਹੇ। ਸਾਖੀ ਸ਼ਬਦ ਦਾ ਅਰਥ ਕਹਾਣੀ ਨਹੀਂ, ਉਸ ਘਟਨਾ ਨੂੰ ਸਾਖੀ ਆਖਦੇ ਹਾਂ ਜੋ ਵਾਪਰੀ ਹੋਵੇ ਤੇ ਵਾਪਰਦਿਆਂ ਕਿਸੇ ਨੇ ਅੱਖੀਂ ਦੇਖੀ ਹੋਵੇ। ਅਸੀਂ ਆਮ ਆਖਦੇ ਹਾਂ, ਰੱਬ ਸਾਖੀ ਹੈ। ਸਾਖਿਆਤ ਮਾਇਨੇ ਪ੍ਰਤੱਖ, ਪ੍ਰਗਟ। ਗੁਰੂ ਜੀ ਦੇ ਵਰਤਾਰੇ ਨੂੰ ਜਿਨ੍ਹਾਂ ਮੁਰੀਦਾਂ ਨੇ ਅੱਖੀਂ ਦੇਖਿਆ, ਸਿੱਖ ਸਾਹਿਤ ਉਹਨਾਂ ਦੇ ਬਿਆਨ ਨੂੰ ਜਨਮ ਸਾਖੀਆਂ ਆਖਦਾ ਹੈ। ਅੱਜ ਰਾਏ ਬੁਲਾਰ ਜੀ ਦੀ ਸਾਖੀ ਦਾ ਪਾਠ ਕਰੀਏ। ਪੁਰਾਤਨ ਜਨਮ ਸਾਖੀ, ਭਾਈ ਮਿਹਰਬਾਨ ਵਾਲੀ ਜਨਮ ਸਾਖੀ ਤੇ ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚੋਂ ਘਟਨਾਵਾਂ ਚੁਣੀਆਂ ਹਨ। ਭਾਈ ਮਨੀ ਸਿੰਘ ਵਾਲੀ ਜਨਮ ਸਾਖੀ ਰਾਏ ਜੀ ਬਾਬਤ ਵਧੀਕ ਨਹੀਂ ਦੱਸਦੀ। ਸਮੱਗਰੀ ਦੀ ਥਾਂ ਮੈਂ ਭਾਵਨਾ ਉੱਪਰ ਕਲਮ ਕੇਂਦਰਿਤ ਕੀਤੀ ਹੈ। ਭਾਵਨਾ ਦਾ ਦਰਜਾ ਉੱਤਮ ਹੁੰਦਾ ਹੈ ਤੇ ਸਮੱਗਰੀ ਦਾ ਦੋਮ। ਸਾਹਮਣੇ ਅੱਵਲ ਭੋਜਨ ਪਿਆ ਹੋਵੇ ਤਾਂ ਦੋਮ ਵੱਲ ਦੇਖਣ ਦੀ ਕੀ ਲੋੜ? ਰਾਏ ਸਾਹਿਬ ਨੇ ਬਾਬਾ ਜੀ ਦਾ ਬਚਪਨ ਦੇਖਿਆ। ਭਲੀ ਸੂਰਤ ਅਤੇ ਮਿੱਠੇ ਸੁਭਾਅ ਦੀ ਮਹਿਕ ਚਹੁੰ ਪਾਸੇ ਵਿੱਚ ਘੁਲ ਮਿਲ ਰਹੀ ਨਿਹਾਰਦੇ ਰਹੇ, ਪਰ ਇਸ ਬੱਚੇ ਵਿੱਚ ਕੋਈ ਗ਼ੈਬੀ ਗੁਣ ਹਨ। ਇਸ ਦੀ ਪਹਿਲੀ ਝਲਕ ਉਦੋਂ ਦਿਸੀ ਜਦੋਂ ਮਾਪਿਆਂ ਨੇ ਇਹ ਦੇਖ ਕੇ ਕਿ ਪੜ੍ਹਨ ਵਿੱਚ ਤਾਂ ਰੁਚੀ ਨਹੀਂ, ਪਸ਼ੂ ਚਾਰਨ ਭੇਜ ਦਿੱਤੇ। ਬਾਬੇ ਸੌਂ ਗਏ ਤੇ ਮੱਝਾਂ ਨੇ ਖੇਤ ਉਜਾੜ ਦਿੱਤਾ। ਕਿਸਾਨ ਨੇ ਪਿਤਾ ਨੂੰ ਉਲਾਂਭਾ ਦਿੱਤਾ ਅਤੇ ਰਾਏ ਸਾਹਿਬ ਕੋਲ ਹਰਜਾਨੇ ਦੀ ਮੰਗ ਕੀਤੀ। ਬਾਬਾ ਜੀ ਨੂੰ ਬੁਲਾ ਕੇ ਪੁੱਛਿਆ ਤਾਂ ਉਹਨਾਂ ਕਿਹਾ, ਕੋਈ ਖੇਤ ਨਹੀਂ ਉਜਾੜਿਆ, ਕਿਸਾਨ ਐਵੇਂ ਰੌਲਾ ਪਾਉਂਦਾ ਹੈ। ਹਰਜਾਨਾ ਨਿਸ਼ਚਤ ਕਰਨ ਲਈ ਰਾਏ ਜੀ ਨੇ ਕਿਸਾਨ ਨਾਲ ਬੰਦੇ ਭੇਜੇ। ਜਾ ਕੇ ਦੇਖਿਆ, ਖੇਤ ਹਰਾ-ਭਰਾ ਸੀ। ਰਾਏ ਨੇ ਕਿਸਾਨ ਨੂੰ ਝਿੜਕਿਆ। ਉਹ ਆਖੇ, ਜੀ ਉੱਜੜਿਆ ਸੀ, ਮੈਂ ਝੂਠ ਨਹੀਂ ਮਾਰਿਆ। ਰਾਏ ਸਾਹਿਬ ਨੇ ਬਾਲਕ ਨੂੰ ਪਿਆਰ ਦਿੱਤਾ ਤੇ ਕਿਸਾਨ ਨੂੰ ਚਲੇ ਜਾਣ ਲਈ ਕਿਹਾ। ਉਹਨਾਂ ਨੂੰ ਅਚੰਭਾ ਉਦੋਂ ਹੋਇਆ ਜਦੋਂ ਇੱਕ ਦਿਨ ਸ਼ਿਕਾਰ ਤੋਂ ਵਾਪਸੀ ਵੇਲੇ ਦੇਖਿਆ ਕਿ ਬਾਕੀ ਰੁੱਖਾਂ ਦੀਆਂ ਛਾਵਾਂ ਪਰੇ ਸਰਕ ਗਈਆਂ ਹਨ, ਪਰ ਇਸ ਸੁੱਤੇ ਬਾਲਕ ਉੱਪਰ ਜਿਉਂ ਦੀ ਤਿਉਂ ਛਾਂ ਖਲੋਤੀ ਹੈ। ਉਹਨਾਂ ਦੇ ਦਿਮਾਗ਼ ਵਿੱਚ ਖੇਤ ਉਜਾੜਨ ਦੀ ਘਟਨਾ ਵੀ ਘੁੰਮ ਗਈ। ਕਿਸਾਨ ਨੇ ਝੂਠ ਨਹੀਂ ਮਾਰਿਆ ਸੀ। ਉੱਜੜਿਆ ਖੇਤ ਦੁਬਾਰਾ ਹਰਿਆ ਹੋਇਆ ਹੈ। ਸਾਥੀਆਂ ਨੂੰ ਕਿਹਾ, ਯਾਰੋ, ਖੇਤ ਉਜਾੜਨ ਵਾਲੀ ਗੱਲ ਭੀ ਡਿੱਠੀ ਹੈ ਔਰ ਇਹ ਭੀ ਦੇਖੋ। ਵਾਪਸ ਹਵੇਲੀ ਵਿੱਚ ਆ ਕੇ ਪਿਤਾ ਨੂੰ ਬੁਲਾ ਕੇ ਕਿਹਾ, ਮਤ ਇਸ ਪੁੱਤਰ ਨੂੰ ਫਿਟਕਾਰ ਦੇਣਾ ਹੋਵੇ। ਇਹ ਮਹਾਂਪੁਰਸ਼ ਹੈ। ਇਸ ਦਾ ਸਦਕਾ ਮੇਰਾ ਸ਼ਹਿਰ ਵਸਦਾ ਹੈ। ਤੂੰ ਨਿਹਾਲ ਹੋਇਆ, ਮੈਂ ਵੀ ਨਿਹਾਲ ਹਾਂ, ਜਿਸ ਦੇ ਸ਼ਹਿਰ ਵਿੱਚ ਇਹ ਪੈਦਾ ਹੋਇਆ। ਪਿਤਾ ਨੇ ਕਿਹਾ, ਖੁਦਾਏ ਦੀਆਂ ਖੁਦਾਈ ਜਾਣੇ। ਮੁਰੱਬਿਆਂ ਦਾ ਰੌਲਾ ਕਰਨ ਲਈ ਇੱਕ ਦਿਨ ਰਾਏ ਬੁਲਾਰ ਸਾਹਿਬ ਹਵੇਲੀਓਂ ਨਿਕਲੇ। ਬਾਬਾ ਮੱਝਾਂ ਚਾਰ ਰਿਹਾ ਸੀ। ਰਾਏ ਨੇ ਘੋੜਾ ਨੌਕਰ ਨੂੰ ਫੜਾਇਆ, ਜੋੜੇ ਉਤਾਰੇ ਅਤੇ ਨਜ਼ਦੀਕ ਜਾ ਕੇ ਬਾਬਾ ਜੀ ਨੂੰ ਸਲਾਮ ਅਰਜ਼ ਕੀਤੀ। ਹੱਥ ਜੋੜ ਕੇ ਬੋਲੇ, ਬਾਬਾ, ਮੇਰੀ ਮੁਰਾਦ ਪੂਰੀ ਕਰ। ਮੈਂ ਜਾਣਦਾ ਹਾਂ ਵਡਿਆਈ ਖੁਦਾਈ ਨੇ ਤੁਧਨੂੰ ਦਿੱਤੀ ਹੈ। ਬਾਬੇ ਨੇ ਕਿਹਾ, ਰਾਏ ਜੀ, ਕੀ ਘਾਟ ਹੈ ਤੇਰੀ, ਜੇ ਮਨਸਾ ਹੈ ਸੂ ਮੰਗ। ਰਾਏ ਸਾਹਿਬ ਬੋਲੇ, ਤੂੰ ਜਾਣੀ ਜਾਣ ਹੈਂ ਬਾਬਾ, ਦੀਨ ਔਰ ਦੁਨੀਆ ਦਾ ਮਾਲਕ, ਮੁਰਾਦ ਪੂਰੀ ਕਰ। ਇਹ ਆਖ ਰਾਏ ਨੇ ਬਾਬਾ ਜੀ ਦੇ ਚਰਨ ਛੂਹੇ। ਬਾਬਾ ਜੀ ਨੇ ਅਸੀਸ ਦਿੰਦਿਆਂ ਕਿਹਾ, ਮੁਰਾਦ ਪੂਰੀ ਹੋਈ, ਖੁਦਾਏ ਤੇਰੀ ਸਰਨ ਦੀਨ ਮਹਿ ਭੀ ਰੱਖੇਗਾ।
ਔਰ ਦੁਨੀਆ ਮੇਂ ਭੀ ਰਖੇਗਾ। ਹੁਣ ਜਾ, ਤੇਰਾ ਮਕਸਦ ਪੂਰਾ ਹੋਇਆ। ਰਾਏ ਭੋਇ ਕੁਰਨਿਸ ਕਰ ਵਿਦਾ ਹੋਇਆ। ਅੱਗੇ ਦੂਰ ਜਾਇਕਰ ਕੁਰਨਿਸ ਲਗਾ ਕਰਨੇ ਚਲੇ ਚੱਲ ਕਰ ਕੁਨਿਸ ਕਰੇ ਪੈਦਲ ਘਰ ਆਇਆ। ਇਹ ਬੋਲ ਮਿਹਰਬਾਨ ਵਾਲੀ ਸਾਖੀ ਦੇ ਹਨ। ਰਾਏ ਨੇ ਕੀ ਮੰਗਿਆ ਸੀ, ਸਾਖੀ ਵਿੱਚੋਂ ਪਤਾ ਨਹੀਂ ਲੱਗਦਾ। ਇਸ ਦਾ ਪਤਾ ਮੈਨੂੰ ਪਾਕਿਸਤਾਨ ਜਾ ਕੇ ਨਨਕਾਣਾ ਸਾਹਿਬ ਲੱਗਾ, ਜੋ ਪਿੱਛੋਂ ਦਰਜ ਕਰਾਂਗਾ। ਉਸ ਦੀ ਪਿਤਾ ਨੂੰ ਉਦਾਸੀ ਹੋਈ ਕਿ ਪੜ੍ਹਨ ਲਿਖਣ ਤਾਂ ਦਰਕਿਨਾਰ, ਪਸ਼ੂ ਚਾਰਨ ਵੱਲ ਵੀ ਕੋਈ ਧਿਆਨ ਨਹੀਂ। ਫ਼ੈਸਲਾ ਕੀਤਾ ਕਿ ਹੱਟੀ ਖੁਲ੍ਹਵਾ ਦਿੰਦੇ ਹਾਂ। ਸੌਦਾ ਖ਼ਰੀਦਣ ਲਈ ਦਿੱਤੇ ਵੀਹ ਰੁਪਈਆਂ ਦਾ ਬਾਬੇ ਨੇ ਕੀ ਕੀਤਾ, ਇਸ ਦਾ ਪਾਠਕਾਂ ਨੂੰ ਪਤਾ ਹੈ। ਪਿਤਾ ਨੂੰ ਕ੍ਰੋਧਵਾਨ ਹੋ ਕੇ ਪੁੱਛਿਆ, "ਨਾਨਕ ਹੈ ਕਿੱਥੇ?" ਘਰੋਂ ਦੱਸਿਆ ਗਿਆ ਕਿ ਛੱਪੜ ਕਿਨਾਰੇ ਬੈਠਾ ਰੱਬ ਦਾ ਨਾਮ ਲੈ ਰਿਹਾ ਹੈ। ਤੇਜ਼ ਕਦਮੀਂ ਪਿਤਾ ਬਾਹਰ ਨਿਕਲਿਆ। ਬੇਬੇ ਨਾਨਕੀ ਗੋਸੇਲੇ ਪਿਤਾ ਦੇ ਪਿੱਛੇ-ਪਿੱਛੇ ਤੇਜ਼ ਕਦਮੀਂ ਤੁਰੀ। ਪਿਤਾ ਨੂੰ ਆਉਂਦਿਆਂ ਦੇਖ ਬਾਬਾ ਖੜ੍ਹਾ ਹੋ ਗਿਆ। ਸੱਜੇ ਹੱਥ ਨਾਲ ਖੱਬੀ ਗੱਲ੍ਹ ਉੱਤੇ, ਖੱਬੇ ਹੱਥ ਨਾਲ ਸੱਜੀ ਗੱਲ੍ਹ ਉੱਪਰ ਪਿਤਾ ਵੱਲੋਂ ਦੋ ਥੱਪੜ ਰਸੀਦ ਕੀਤੇ ਗਏ। ਹੰਝੂਆਂ ਦੀਆਂ ਕੁਝ ਬੂੰਦਾਂ ਛੱਪੜ ਕਿਨਾਰੇ ਡਿੱਗੀਆਂ। ਬੇਬੇ ਨਾਨਕੀ ਨੇ ਪਿਤਾ ਦਾ ਹੱਥ ਫੜ ਕੇ ਕਿਹਾ, "ਪਿਤਾ ਜੀ, ਘਰ ਚੱਲੋ।" ਸਹਿਜੇ-ਸਹਿਜੇ ਕਦਮ ਪੁੱਟਦੇ ਤਿੰਨੇ ਜਾਣੇ ਘਰ ਆ ਗਏ। ਰਾਏ ਬੁਲਾਰ ਸਾਹਿਬ ਤੱਕ ਇਹ ਖ਼ਬਰ ਪੁੱਜੀ ਤਾਂ ਉਹ ਵਿਆਕੁਲ ਹੋਏ। ਅੱਗੇ ਕਦੇ ਏਨੇ ਬੇਚੈਨ ਨਹੀਂ ਹੋਏ ਸਨ। ਨਫ਼ਰ ਬੁਲਾਇਆ ਤੇ ਕਿਹਾ, "ਮਹਿਤਾ ਨੂੰ ਬੁਲਾ ਲਿਆਓ।" ਪਿਤਾ ਜੀ ਟਲ ਕੇ ਕਿਸੇ ਗੁਆਂਢੀ ਦੇ ਘਰ ਚਲੇ ਗਏ। ਚਲੇ ਗਏ। ਜਾਣਦੇ ਸਨ ਕਿ ਰਾਏ ਜੀ ਖ਼ਫ਼ਾ ਹੋਣਗੇ। ਹੋਰ ਆਦਮੀ ਭੇਜੇ, ਕਿਹਾ, "ਜਿੱਥੇ ਵੀ ਹੋਣ ਢੂੰਡ ਲਿਆਓ, ਨਾਨਕ ਜੀ ਨੂੰ ਵੀ ਲਿਆਵਣਾ।" ਪਿਤਾ-ਪੁੱਤਰ ਹਵੇਲੀ ਪੁੱਜੇ ਤਾਂ ਰਾਏ ਬੁਲਾਰ ਉੱਠੇ ਅਤੇ ਬਾਬੇ ਨੂੰ ਜੱਫੀ ਵਿੱਚ ਲੈ ਲਿਆ। ਕਿਹਾ, "ਮਹਿਤਾ ਜੀ, ਤੁਸਾਂ ਨੂੰ ਤਾਕੀਦ ਸਖ਼ਤ ਕੀਤੀ ਸੀ ਕਿ ਇਸ ਬੱਚੇ ਨੂੰ ਉੱਚਾ ਨਹੀਂ ਬੋਲਣਾ। ਅੱਜ ਤਾਂ ਤੁਸੀਂ ਭਾਰੀ ਗੁਸਤਾਖ਼ੀ ਕੀਤੀ ਹੈ। ਸਾਨੂੰ ਵੱਡਾ ਦੁੱਖ ਪੁੱਜਾ ਹੈ।" ਪਿਤਾ ਨੇ ਕਿਹਾ, "ਜੀ ਕੀ ਕਰਾਂ, ਕਿਸੇ ਕੰਮ ਦਾ ਨਹੀਂ, ਹਮੇਸ਼ਾ ਉਜਾੜਾ ਕਿਵੇਂ ਬਰਦਾਸ਼ਤ ਕਰਾਂ? ਵੀਹ ਰੁਪਈਏ ਉਜਾੜ ਦਿੱਤੇ।" ਰਾਏ ਨੇ ਨੌਕਰ ਨੂੰ ਕਿਹਾ, "ਅੰਦਰ ਹਵੇਲੀ ਵਿੱਚ ਬੇਗਮ ਸਾਹਿਬਾਂ ਪਾਸੋਂ ਵੀਹ ਰੁਪਈਏ ਲਿਆਏ ਲੈ ਕੇ ਆ।" ਨੌਕਰ ਪੈਸੇ ਲੈ ਆਇਆ। ਕਿਹਾ, "ਮਹਿਤਾ ਜੀ ਨੂੰ ਦੇ ਦਿਓ।" ਪਿਤਾ ਨੇ ਰੁਪਏ ਲੈਣ ਤੋਂ ਇਨਕਾਰ ਕਰਦਿਆਂ ਕਿਹਾ, "ਰਾਏ ਜੀ, ਰੁਪਈਏ ਅਸਾਂ ਦੇ ਹੀ ਹਨ, ਕਿਉਂ, ਤੁਸੀਂ ਅਸਾਂ ਦੇ ਹੋ ਔਰ ਅਸੀਂ ਤੁਸਾਂ ਦੇ। ਗੱਲ ਵੀਹ ਰੁਪਈਆਂ ਦੀ ਨਹੀਂ।" ਰਾਏ ਨੇ ਕਿਹਾ, "ਗੱਲ ਰੁਪਈਆਂ ਦੀ ਨਹੀਂ ਤਾਂ ਜ਼ੁਲਮ ਕਿਉਂ ਕੀਤਾ ਫ਼ਰਿਸ਼ਤੇ ਉੱਪਰ?" ਮਹਿਤਾ ਜੀ ਨੇ ਕਿਹਾ, "ਪਿਤਾ ਹੋਣ ਦੇ ਨਾਤੇ ਆਪਣੀ ਔਲਾਦ ਨੂੰ ਜ਼ਿੰਮੇਵਾਰੀ ਸਿਖਾਉਣ ਦਾ ਵੀ ਮੇਰਾ ਹੱਕ ਨਹੀਂ? ਅੱਜ ਇਹ ਨੁਕਸਾਨ ਕੀਤਾ ਹੈ, ਕੱਲ੍ਹ ਹੋਰ ਨੁਕਸਾਨ ਕਰੇਗਾ।" ਰਾਏ ਨੇ ਕਿਹਾ, "ਤੁਸਾਂ ਨੂੰ ਦਿਸਦਾ ਨਹੀਂ ਔਰ ਅਸਾਂ ਨੂੰ ਸਾਫ਼ ਦਿਸਦਾ ਹੈ। ਕੁੱਲ ਦੁਨੀਆਂ ਦੀ ਦੌਲਤ ਦਾ ਦਰਿਆ ਇਸ ਬਾਲਕ ਦਿਆਂ ਹੱਥਾਂ ਥਾਣੀਂ ਵਗਦਾ ਆਉਂਦਾ ਸਾਫ਼ ਦਿਸਦਾ ਹੈ।" "ਚੰਗਾ, ਤੁਸਾਂ ਨੂੰ ਨਹੀਂ ਦੀਂਹਦਾ, ਨਾਨਕ ਜੀ ਨੂੰ ਦੇਂਦਾ ਹਾਂ।" "ਦੇਣੇ ਸਨ, ਮੈਂ ਇਸ ਦੇ ਪਿਤਾ।" ਪਿਤਾ ਨੇ ਕਿਹਾ, "ਕਦੋਂ ਲਏ ਸਨ ਤੁਸਾਂ?" ਰਾਏ ਜੀ ਨੇ ਕਿਹਾ, "ਬੜਾ ਕਰਜ਼ ਲਿਆ ਹੋਇਆ ਹੈ ਅਸਾਂ, ਪਤਾ ਨਹੀਂ ਉਤਾਰ ਪਾਵਾਂਗਾ ਕਿ ਨਾ।" "ਕਾਲੂ, ਖ਼ੁਦਾ ਦਾ ਰਤਾ ਖ਼ੌਫ਼ ਨਹੀਂ ਤੈਨੂੰ? ਕਿਸੇ ਵੀ ਗੱਲ ਦਾ ਪਤਾ ਨਹੀਂ।